ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਦਾ ਭੇਜਿਆ ਹੋਇਆ ਸੈਦ ਖਾਂ ਜਰਨੈਲ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਨੂੰ ਗ੍ਰਿਫਤਾਰ ਕਰਨ ਵਾਸਤੇ ਆਨੰਦਪੁਰ ਦੀ ਧਰਤੀ ਦੇ ਉੱਤੇ ਧਾਈ ਕਰਦਾ ਏ। ਇਹ ਸੈਦ ਖਾਂ ਜਰਨੈਲ ਸਤਿਕਾਰਯੋਗ ਬੀਬੀ ਨਸੀਰਾਂ ਦਾ ਰਿਸ਼ਤੇ ਅੰਦਰ ਸਕਾ ਭਰਾ ਲੱਗਦਾ ਏ ਅਤੇ ਕੌਮ ਦੇ ਮਹਾਨ ਸ਼ਹੀਦ ਸੈਯਦ ਪੀਰ ਬੁੱਧੂ ਸ਼ਾਹ ਦਾ ਰਿਸ਼ਤੇ ਅੰਦਰ ਸਕਾ ਸਾਲਾ ਲੱਗਦਾ ਏ। ਇਹ ਸੈਦ ਖਾਂ ਜਰਨੈਲ ਆਨੰਦਪੁਰ ਦੀ ਧਰਤੀ ਦੇ ਉੱਤੇ ਆ ਕੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਮੈਦਾਨੇ ਜੰਗ ਅੰਦਰ ਲੜਨ ਵਾਸਤੇ ਵੰਗਾਰਦਾ ਏ। ਪਾਤਸ਼ਾਹ ਗੁਰਦੇਵ ਨੀਲੇ ਦੇ ਸ਼ਾਹ ਸਵਾਰ ਬਣ ਕੇ ਮੈਦਾਨੇ ਜੰਗ ਦੇ ਅੰਦਰ ਆਏ ਨੇ। ਗੁਰੂ ਕਲਗੀਧਰ ਪਾਤਸ਼ਾਹ ਦੀ ਸ਼ਖਸੀਅਤ ਵੇਖ ਕੇ, ਗੁਰੂ ਪਾਤਸ਼ਾਹ ਦੇ ਅੰਮ੍ਰਿਤ ਭਿੱਜੇ ਨੈਣ ਵੇਖ ਕੇ ਸੈਦ ਖਾਂ ਜਰਨੈਲ ਨੇ ਆਪਣੀ ਤਲਵਾਰ ਪਾਸੇ ਰੱਖੀ ਤੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਉੱਤੇ ਢਹਿ ਢੇਰੀ ਹੋ ਗਿਆ। ਹਜ਼ੂਰ ਪਾਤਸ਼ਾਹ ਨੇ ਇਹਨੂੰ ਮੋਢਿਆਂ ਤੋਂ ਫੜ ਕੇ ਆਪਣੇ ਸੀਨੇ ਦੇ ਨਾਲ ਲਾਇਆ। ਹਜ਼ੂਰ ਪਾਤਸ਼ਾਹ ਪੁੱਛਦੇ ਨੇ, ਸੈਦ ਖਾਂ ਕੀ ਗੱਲ ਏ? ਸਰਵਣ ਕਰੀਏ ਸਾਧ ਸੰਗਤ, ਸੈਦ ਖਾਂ ਜਰਨੈਲ ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਨੂੰ ਫੜਨ ਆਇਆ ਸੀ, ਹਜ਼ੂਰ ਪਾਤਸ਼ਾਹ ਦੇ ਚਰਨਾਂ ਦੇ ਉੱਤੇ ਝੁੱਕ ਕੇ ਜੋ ਸ਼ਬਦ ਕਹੇਗਾ ਉਹਨਾਂ ਲਾਈਨਾਂ ਨੂੰ ਢਾਡੀ ਜਥਾ ਆਪ ਜੀ ਦੀ ਸੇਵਾ ਅੰਦਰ ਇੰਜ ਬਿਨੇ ਕਰੇਗਾ।
ਹਾਂ ਹਾਂ। ਬਲ
ਟੁੱਟ ਗਿਆ ਮੇਰਾ ਜੀ, ਬਲ ਟੁੱਟ ਗਿਆ ਮੇਰਾ ਜੀ।
ਆਓ ਮੈਂ ਵਿੱਚ
ਵਿੱਚ ਮੈਂ ਨਾ ਰਹੀ ਹੁਣ ਹੋ ਗਿਆ ਤੇਰਾ ਜੀ, ਹੁਣ ਹੋ ਗਿਆ ਤੇਰਾ ਜੀ।
ਲੇਖ
ਉਗੜ ਖਲੋਤੇ ਨੇ, ਲੇਖ ਉਗੜ ਖਲੋਤੇ ਨੇ।
ਆਓ ਮਾਇਆ ਤੇਰੇ
ਦਰਸ਼ਨ ਨੇ ਪਾਪ ਜਨਮਾਂ ਦੇ ਧੋਤੇ ਨੇ, ਪਾਪ ਜਨਮਾਂ ਦੇ ਧੋਤੇ ਨੇ।